ਉਹਨਾਂ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਗਾਰਾ ਨੀਤਿਕ ਵੱਲੋਂ ਜੜਾ ਸਾਂਝਾ ਅੰਦੋਲਨ ਚੱਲ ਰਿਹਾ ਉਹਨੂੰ ਅੱਜ 17ਵਾਂ ਦਿਨ ਹੋ ਗਿਆ ਆ ਬਹੁਤ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਨੌਜਵਾਨ ਮਤਾਵਾ ਪੈਣਾ ਬਾਟਰਾਂ ਤੇ ਹਾਜ਼ਰੀ ਲਵਾਉਂਦੇ ਆ ਆ ਕੱਲ ਦੇਰ ਰਾਤ ਜਿਹੜੀ ਅਸ਼ੁਭ ਕਰਨ ਸਿੰਘ ਜਿਹੜੇ ਸਾਡੇ ਸ਼ਹੀਦ ਹੋਏ ਨੇ ਕੇਂਦਰੀ ਬਲਾਂ ਦੀ ਗੋਲੀ ਨਾਲ ਉਹਨਾਂ ਦੀ ਐਫਆਈਆਰ 302 ਦੀ ਕੱਟ ਲਈ ਗਈ ਆ ਔਰ 116 ਛਟਛੇਨਵੀ ਵਿੱਚ ਲਾਇਆ ਗਿਆ ਵਾ ਔਰ ਉਹਦੀ ਗੱਲਬਾਤ ਹੋਈ ਆ ਲੇਟ ساری ਲੀਡਰਸ਼ਿਪ ਉਧਰ ਚਲੀ ਗਈ ਸੀ ਕੁਝ ਲੀਡਰਸ਼ਿਪ ਇੱਥੇ ਸੀਗੀ ਤੋਂ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਬੱਲੂ ਦੇ ਵਿੱਚ ਹੋਊਗਾ ਲਗਭਗ ਕਹਿ ਲਉ 9:30 ਵਜੇ ਜਿਹੜਾ ਉਹਨਾਂ ਦਾ पार्थिव ਸਰੀਰ ਆ ਸ਼ਰਧਾਂਜਲੀ ਦੇਣ ਵਾਸਤੇ ਖਨੌਰੀ ਬਾਰਡਰ ਤੇ ਪਹੁੰਚੇਗਾ ਔਰ ਉਹ ਤੋਂ ਬਾਅਦ ਉਹਨਾਂ ਦੀ ਸ਼ਹੀਦੀ ਯਾਤਰਾ ਸ਼ੁਰੂ ਹੋ ਕੇ ਉਹਨਾਂ ਦੇ ਨਗਰ 'ਚ ਪਹੁੰਚੂਗੀ ਔਰ 2 ਤੋਂ 2:30 ਵਜੇ ਦੇ ਵਿੱਚ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਊਗਾ ਤਾਂ ਇਸ ਕਰਕੇ ਸਰ ਜਿੰਨੇ ਵੀ ਪੰਜਾਬੀਆਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਅੰਤਿਮ ਯਾਤਰਾ ਵਿੱਚ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਇਹ ਦੁਨੀਆ ਦਾ ਮਹਾਨ ਸ਼ਹੀਦ ਸਾਡਾ ਸ਼ੁਭਕਰਨ ਸਿੰਘ ਸਿੰਘ ਜੀ ਉਹਨਾਂ ਦੀ ਅੰਤਮ ਯਾਤਰਾ ਵਿੱਚ ਪੂਰੀ ਸਨਮਾਨ ਨਾਲ ਉਹਦਾ ਸਸਕਾਰ ਕੀਤਾ ਜਾਵੇ ਤੋਂ ਇਸ ਵਾਸਤੇ ਦੁਨੀਆ ਨੂੰ ਅਹਵਾਨ ਕਰਦੇ ਆਂ ਦੂਸਰਾ ਜਿਹੜੀ ਕੇਂਦਰ ਸਰਕਾਰ ਆ ਉਹ ਕੇਂਦਰ ਸਰਕਾਰ ਦੀ ਨੀਅਤ ਤੇ ਨੀਤੀ ਦੋਆ ਵਿੱਚ ਖੋਟ ਹੋ ਗਈ ਆ ਉਹਨਾਂ ਨੂੰ ਆਪਣੀ ਸਿਰਫ ਸੱਤਾ ਚਾਹੀਦੀ ਆ ਉਹਨਾਂ ਦੇ ਸਭੇ ਵਿੱਚ ਉਹ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਮੰਗਾ ਮੰਨਣ ਵਾਸਤੇ ਸੀਰੀਅਸ ਨਹੀਂ ਹੈਗੇ ਹਾਂ ਉਹ ਕੋਈ ਛਲ ਕਰਨਾ ਚਾਹੁੰਦੇ ਅਕਸਾਨ ਲੀਡਰਾਂ ਨਾਲ ਕਿ ਛੋਟੀ ਮੋਟੀ ਗੱਲ ਕਰਕੇ ਨਵੇੜਾ ਕਰ ਦਈਏ ਦੋਵੇਂ ਫੋਰਮਾਂ ਦੇ ਲੀਡਰਸ਼ਿਪ ਸਿਆਣੀ ਹੈਗੀ ਆ ਸਮਝਦਾਰ ਹੈਗੀ ਅਜੇ ਹਾਂ ਨਹੀਂ ਹੋਗਾ ਸੋ ਅੰਦੋਲਨ ਜੜਾ ਵਾ ਇਹ ਮੰਗਾ ਜਿੰਨਾ ਚਿਰ ਕੋਈ ਇਹਦਾ ਹੱਲ ਠੋਸ ਨਹੀਂ ਕਰਦੀ ਸਰਕਾਰ ਜਾਰੀ ਰੱਖਾਂਗੇ ਵੱਧ ਤੋਂ ਵੱਧ ਤਾਦਾਦ ਵਿੱਚ ਸ਼ੰਭੂ ਬਾਡਰ ਤੇ ਖਨੌਰੀ ਜੜਾ ਵਾ ਉਹ ਅੰਦੋਲਨ ਨੂੰ ਵੱਡਾ ਕਰਨ ਵਾਸਤੇ